ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਕੱਲ ਤੋਂ ਹੀ ਕਾਫੀ ਵੱਡੀ ਚਰਚਾ 'ਚ ਬਣੇ ਹੋਏ ਨੇ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਕਿ ਉਹਨਾਂ ਕੋਲੋਂ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਹੈ, ਉਹਨਾਂ ਨੇ ਉਹਨਾਂ ਤੋਂ ਅਹੁਦੇ ਖੋਹ ਲਏ ਹਨ। ਕਾਫੀ ਸਿਆਸੀ ਪਾਰਟੀਆਂ ਦੂਸਰੀਆਂ ਦੇ ਵਿੱਚ ਵੀ ਹਲਚਲ ਮਚੀ ਹੋਈ ਹੈ ਕਿ ਇਹੋ ਜਿਹੀ ਕੀ ਗੱਲ ਹੋ ਗਈ ਕਿ ਜੋ ਆਪਣੇ ਹੀ ਏਡੇ ਵੱਡੀਆਂ ਸ਼ਕਤੀਆਂ, ਆਪਦੇ ਏਡੇ ਵੱਡੇ ਹੱਕ ਜੋ ਭਗਵੰਤ ਸਿੰਘ ਮਾਨ ਨੇ ਆਪ ਤੋਂ ਤਿਆਗ ਦਿੱਤੇ ਗਏ ਨੇ ਜਾਂ ਉਹਨਾਂ ਤੋਂ ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ ਉਹਨਾਂ ਨੇ ਖੋਹ ਲਏ ਹਨ। ਤਾਂ ਇਹ ਕਾਫੀ ਚਰਚਾ ਵਿੱਚ ਬਣੇ ਹੋਈ ਹੈ ਕੱਲ ਦੀ ਖਬਰ। ਜੇਕਰ ਗੱਲ ਕਰੀਏ ਤਾਂ ਹਰ ਇੱਕ ਪਾਰਟੀ ਵੱਲੋਂ ਸ਼ਿਕੰਜੇ ਕੱਸੇ ਜਾ ਰਹੇ ਨੇ ਭਗਵੰਤ ਸਿੰਘ ਮਾਨ ਤੇ, ਲੇਕਿਨ ਇਹੋ ਜਿਹੀ ਕੋਈ ਗੱਲ ਨਹੀਂ ਹੈ, ਉਹਨਾਂ ਤੋਂ ਕੋਈ ਸ਼ਕਤੀ ਨਹੀਂ ਖੋਈ ਗਈ, ਕੋਈ ਉਹਨਾਂ ਤੋਂ ਹੱਕ ਨਹੀਂ ਖੋਇਆ ਗਿਆ। ਹਾਲਾਂਕਿ ਉਹ ਆਪਣੇ ਆਪ ਦੇ ਹੀ ਸ਼ਿਕੰਜੇ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਸੁਣਨ ਵਿੱਚ ਆ ਰਿਹਾ, ਸੂਤਰਾਂ ਤੋਂ ਬਣਦੀ ਜਾਣਕਾਰੀ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਹੈ ਭਗਵੰਤ ਸਿੰਘ ਮਾਨ ਨੂੰ ਨਮੋਸ਼ੀ ਦਾ ਸਬੰਧ ਰੱਖ ਬਣਨ ਦਾ। ਜੋ ਵਿਰੋਧੀ ਧਿਰਾਂ ਦੇ ਫੈਸਲੇ ਤੋਂ ਬਾਅਦ Bhagwant mann ਨੂੰ ਡੰਮੀ ਮੁੱਖ ਮੰਤਰੀ ਕਹਿਣਾ ਸ਼ੁਰੂ ਕਰ ਦਿੱਤਾ ਤੇ ਇਸ ਫੈਸਲੇ ਨੂੰ ਸ਼ਰਮਨਾਕ ਦੱਸਿਆ ਗਿਆ। ਪੰਜਾਬ ਦੇ ਲੀਡਰਾਂ ਤੋਂ ਇਲਾਵਾ ਹੁਣ ਦਿੱਲੀ ਦੇ ਆਗੂਆਂ ਵੱਲੋਂ ਵੀ ਇਸ ਨੂੰ ਸਵਾਲ ਖੜੇ ਹੋ ਚੁੱਕੇ ਹਨ। ਇਸ ਤੋਂ ਲੈ ਕੇ ਭਾਜਪਾ ਆਗੂ ਮਨਿੰਦਰ ਸਿੰਘ ਸਿਰਸਾ ਦੇ ਵੀਡੀਓ ਸੰਦੇਸ਼ ਵਿੱਚ ਕਿਹਾ ਕਿ ਅਰਵਿੰਦ ਕੇਜਰੀਵਾਲ ਹੁਣ ਕਿਸਾਨਾਂ ਦੀ ਜ਼ਮੀਨ ਨੂੰ ਗੈਰ ਕਾਨੂੰਨੀ ਢੰਗ ਨਾਲ ਗ੍ਰਹਿ ਕਰਨਾ ਚਾਹੁੰਦੇ ਹਨ। ਉਹਨਾਂ ਨੇ ਬਿਲਡਰ ਦੋਸਤਾਂ ਨੂੰ ਵੀ ਇਸ ਨੂੰ ਸੌਂਪਿਆ ਤੇ ਪੰਜਾਬ ਦੇ ਇਤਿਹਾਸ ਵਿੱਚ ਸਭ ਤੋਂ ਵੱਡੀ ਜ਼ਮੀਨੀ ਘਪਲਾ ਕੀਤਾ ਹੈ। ਤਾਂ ਇਸ ਤਰ੍ਹਾਂ ਜੋ ਦੱਸਿਆ ਜਾ ਰਿਹਾ ਕਿ Bhagwant mann ਮੁੱਖ ਮੰਤਰੀ ਨੇ ਜੋ C B I ਦੀ ਜਾਂਚ ਤੋਂ ਡਰ ਕੇ ਪਹਿਲੀ ਵਾਰ ਸਕੱਤਰ ਨੂੰ ਮੁੱਖ ਮੰਤਰੀ ਦੀਆਂ ਸ਼ਕਤੀਆਂ ਸੌਂਪੇ ਜਾ ਰਹੇ ਨੇ। ਸਿਰਸਾ ਨੇ ਕਿਹਾ ਕਿ ਵੱਧ ਤੋਂ ਵੱਧ ਸ਼ਰਮਾ ਸ਼ਰਮਨਾਕ ਗੱਲ ਹੈ ਕਿ ਜੋ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਨੇ ਆਪਣੀਆਂ ਇਸ ਤਰ੍ਹਾਂ ਨਹੀਂ ਉਹਨਾਂ ਨੇ ਆਪਣੀਆਂ ਸ਼ਕਤੀਆਂ ਨੂੰ ਤਿਆਗਿਆ, ਜੋ ਉਹਨਾਂ ਨੂੰ ਹੱਕ ਦਿੱਤੇ ਗਏ ਸੀ ਉਹਨਾਂ ਨੇ ਉਹਦੇ ਉੱਤੇ ਘਪਲੇ ਦਾ ਜੋ ਹੈ ਘਪਲਾ ਕੀਤਾ ਗਿਆ ਹੈ, ਤਾਂ ਉਹਦੀ ਜਾਂਚ C B I ਤੇ E D ਨੂੰ ਦਿੱਤੀ ਜਾਏਗੀ। ਇਸ ਲਈ ਉਹਨਾਂ ਨੇ ਇਸ ਚੀਜ਼ ਤੋਂ ਬਚਣ ਵਾਸਤੇ ਆਪਦੀਆਂ ਸ਼ਕਤੀਆਂ ਨੂੰ ਜੋ ਹੈ ਤਿਆਗ ਦਿੱਤਾ ਹੈ। ਤਾਂ ਇਹ ਬਹੁਤ ਹੀ ਵੱਡੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ। ਤਾਂ ਦੂਸਰੇ ਪਾਸੇ ਜੇ ਗੱਲ ਕਰ ਲਈਏ ਤਾਂ ਜੋ ਉਹਨਾਂ ਨੇ ਪਲਾਟਾਂ ਤੇ ਗਰਾਡਾ ਦਾ ਐਵੇਂ ਨਹੀਂ ਛੱਡਿਆ, ਉਹਨਾਂ ਨੇ ਜੋ ਜ਼ਮੀਨਾਂ ਦੇ ਐਕਵਾਇਰ ਹੋਣ ਵਾਲੀਆਂ ਚੀਜ਼ਾਂ ਨੂੰ ਇਸ ਤਰ੍ਹਾਂ ਨਹੀਂ ਤਿਆਗਿਆ, ਜਿੰਨਾ ਵੱਡਾ ਉਹਨਾਂ ਨੂੰ ਹੱਕ ਦਿੱਤਾ ਗਿਆ ਸੀ ਉਹਦੇ ਉੱਤੇ ਉਹਨਾਂ ਨੂੰ ਇਹ ਡਰ ਹੈ ਕਿ ਮੇਰੇ ਉੱਤੇ C B I ਜਾਂਚ।